ਸਭ ਤੋਂ ਪਹਿਲਾਂ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਭਾਰਤ ਅੰਦਰ ਹਵਾਈ ਅੱਡਿਆਂ ਤੇ ਸਿੱਖ ਕਰਮਚਾਰੀਆਂ ਨੂੰ ਕਿਰਪਾਨ ਪਹਿਨ ਕੇ ਡਿਊਟੀ ਕਰਨ ਤੋਂ ਰੋਕਣ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੀ ਹੈ ਆਪਣੇ ਹੀ ਦੇਸ਼ ਅੰਦਰ ਇਹ ਵਿਤਕਰਾ ਸਿੱਖਾਂ ਦੀ ਧਾਰਮਿਕ ਆਜ਼ਾਦੀ ਤੇ ਵੱਡਾ ਹਮਲਾ ਹੈ ਇਹ ਭਾਰਤ ਸੰਵਿਧਾਨ ਦੀ ਵੀ ਉਲੰਘਣਾ ਹੈ ਕਿਉਂਕਿ ਇਸ ਵਿੱਚ ਸਿੱਖਾਂ ਨੂੰ ਕਕਾਰਾਂ ਸਮੇਤ ਦੇਸ਼ ਅੰਦਰ ਹਵਾਈ ਸਫ਼ਰ ਕਰਨ ਤੇ ਆਪਣੀ ਧਾਰਮਿਕ ਮਾਨਤਮਾਨਤਾਵਾਂ ਨੂੰ ਨਿਭਾਉਣ ਦਾ ਪੂਰਾ ਅਧਿਕਾਰ ਹੈ। ਦੁੱਖ ਦੀ ਗੱਲ ਹੈ ਕਿ ਸਿੱਖਾਂ ਨੂੰ ਪਹਿਲਾਂ ਵੀ ਦੇਸ਼ ਅੰਦਰ ਕਕਾਰ ਪਹਿਨ ਕੇ ਪ੍ਰਖਿਆਮਾਂ ਦੇਣ ਅਤੇ ਡਿਊਟੀ ਕਾਰਨ ਸਮੇਂ ਬਾਰ-ਬਾਰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਲਈ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੁਪਰੀਮ ਕੋਰਟ ਵਿੱਚ ਅਪੀਲ ਦਾਇਰ ਕਰਕੇ ਸਰਕਾਰਾਂ ਨੂੰ ਦਿਸ਼ਾ-ਨਿਰਦੇਸ਼ ਦੀ ਮੰਗ ਵੀ ਕੀਤੀ ਹੋਈ ਹੈ। ਇਹ ਸਾਡਾ ਜਿਹੜੇ ਪਿੱਛੇ ਰਾਜਸਥਾਨ ਦੇ ਵਿੱਚ ਦੋ ਬੱਚੀਆਂ ਜੁਡੀਸ਼ੀਅਲ ਸਾਰਵਸ ਦੇ ਵਿੱਚ ਐਗਜ਼ਾਮੀਨੇਸ਼ਨ ਲਈ ਗਈਆਂ ਸੀ ਉਹਨਾਂ ਦੇ ਵਿੱਚੋਂ ਇੱਕ ਬੱਚੀ ਆ ਜਿਹੜਾ ਅਸੀਂ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਰਦਾਰ ਲਖਵੀਰ ਸਿੰਘ ਸਾਡਾ ਮੀਸ ਕਤਰ ਵੱਲੋਂ ਪਟੀਸ਼ਨ ਪਾਈ ਹਾਈ ਸੁਪਰੀਮ ਕੋਰਟ 'ਚ ਅੰਤਰ ਕਮੇਟੀ ਇਸ ਬੇਹੱਦ ਗੰਭੀਰ ਮਾਮਲੇ ਤੇ ਹਰ ਪੱਧਰ ਤੇ ਆਵਾਜ਼ ਉਠਾਉਣ ਅਤੇ ਸਿੱਖਾਂ ਦੀ ਧਾਰਮਿਕ ਆਜ਼ਾਦੀ ਲਈ ਖਾਣ ਦੀ ਬਚਨ ਬਵਾਤਾ ਪ੍ਰਗਟਾਉਂਦੀ ਹੈ ਤੇ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੱਜ ਪੰਜ ਮੈਂਬਰੀ ਇੱਕ ਡੈਲੀਗੇਟ ਵੀ ਨਿਸ਼ਿਤ ਕੀਤਾ ਗਿਆ ਜਿਹਦੇ ਵਿੱਚ ਸਰਦਾਰ ਰਗੂਜੀਤ ਸਿੰਘ ਜੀ ਬਿਰਕ ਸਾਡੇ ਸੀਨੀਅਰ ਮੀਤ ਪ੍ਰਧਾਨ ਸਰਦਾਰ ਬਲਦੇਵ ਸਿੰਘ ਕਲਿਆਣ ਸਾਡੇ ਮੀਤ ਪ੍ਰਧਾਨ ਸਰਦਾਰ ਸ਼ੇਰ ਸਿੰਘ ਮੰਡਵਾਲਾ ਜਨਰਲ ਸਕੱਤਰ ਤੇ ਸਰਦਾਰ ਕਲਵਾਨ ਸਿੰਘ ਮੰਨਣ ਸਾਡੇ ਮੁਖ ਸਕੱਤਰ ਤੇ ਨਾਲ ਸਕੱਤਰ 85 ਸਾਡੇ ਸਰਦਾਰ ਪ੍ਰਤਾਪ ਸਿੰਘ ਇਹ ਪੰਜੇ ਥੋੜੇ ਦਿਨਾਂ ਦੇ ਵਿੱਚ ਹੀ सिविल एविएशन मिनिस्टर ਤੇ ਸਰਕਾਰ ਨੂੰ ਜਾ ਕੇ ਇਹ ਆਪਣੇ ਉਹ ਆਪਣੀ ਰਿਪਰੈਜੈਂਟੇਸ਼ਨ ਦੇਣਗੇ ਆ ਇੱਕ 30 10 24 ਦੀ ਇੱਕ ਸਾਡੇ ਕੋਲ ਨੋਟੀਫਿਕੇਸ਼ਨ ਆ ਇਹ ਜਿਹੜੀ ਸਰਕਾਰ ਨੇ ਮਿਨਿਸਟਰੀ ਆਫ ਸਿਵਲ ਐਵੀਏਸ਼ਨ ਬਿਊਰੋ ਆਫ ਸਿਵਲ ਐਵੀਏਸ਼ਨ ਸਿਕਿਉਰਟੀ ਉਡਾਨ ਭਵਨ ਵੱਲੋਂ ਇਹ ਜਾਰੀ ਹੋਈ ਆ ਇਹਦੇ ਵਿੱਚ ਸਪੈਸਿਫਿਕ ਤੌਰ ਦੇ ਉੱਤੇ ਇਹ ਚਾਰ ਲਾਈਨਾਂ ਕਿਰਪਾਨ ਨਾਲ ਸੰਬੰਧਿਤ ਲਿਖੀਆਂ ਗਈਆਂ ਕਿਉਂਕਿ ਸਿੱਧੇ ਸ਼ਬਦਾਂ ਚ ਕਿਰਪਾਨ ਉਦਾਂ ਸਾਡੇ ਕਕਾਰਾਂ ਦੇ ਤੌਰ ਤੇ ਸੀ ਸ੍ਰੀ ਸਾਹਿਬ ਕਹਿੰਨੇ ਕਿਰਪਾਨ ਕੈਰੀਡ ਬਾਈ ਸਿੱਖ ਪੈਸੇਂਜਰ ਨਾਟ ਪਰਮਿਟਿਡ ਫਾਰ ਸਟਾਫ ਔਨ ਐਨੀ ਐਂਟਰੀ ਔਨ ਪਰਸਨ ਇਨ ਡੋਮੈਸਟਿਕ ਰੂਟਸ ਆਫ ਫੁਲੀ ਡੋਮੈਸਟਿਕ ਫਲਾਈਟਸ ਆਪਰੇਟਿੰਗ ਫਰੋਂ ਡੋਮੈਸਟਿਕ ਟਰਮੀਨਲਸ ਆਰ ਅਲੋਡ ਹਾਊਐਵਰ ਬਲੇਡ ਆਫ ਕਿਰਪਾਨ ਸ਼ੋਟ ਨਾਟ ਐਕਸੀਡ 15 22 24 cm ਸੈਂਟੀਮੀਟਰ 6 ਇੰਚ ਐਂਡ ਟੋਟਲ ਲੈਂਥ ਆਫ ਦਾ ਕਿਰਪਾਨ ਸ਼ੋਟ ਨਾਟ ਐਕਸੀਡ 9 ਇੰਚਸ ਇਹ ਮੇਰਾ ਕਹਿਣ ਤੋਂ ਭਾਵ ਕਿ ਸਾਨੂੰ ਬਾਹਰ ਦੇਸ਼ਾਂ ਤੋਂ ਵਿਦੇਸ਼ਾਂ ਦੇ ਵਿੱਚ ਅਸੀਂ ਲੜਾਈਆਂ ਲੜੀਆਂ ਉਹਦੇ ਵਿੱਚ ਅਸੀਂ ਕਾਮਯਾਬ ਹੋ ਗਏ ਬਹੁਤਿਆਂ ਥਾਹਾਂ ਦੇ ਉੱਤੇ ਇੰਟਰਨੈਸ਼ਨਲ ਪੱਧਰ ਦੇ ਉੱਤੇ ਮਾਨਤਾਵਾ ਮਿਲ ਗਈਆਂ ਪਰ ਭਾਰਤ ਸਰਕਾਰ ਮੈਂ ਸਮਝਦਾ ਇਹੋ ਜਿਹੀ ਜਿੱਦਾਂ ਇੱਕ ਦੋਖ ਦੀ ਆਰ ਲਾ ਕੇ ਦੇਖਣੀ ਹੁੰਦੀ ਆ ਇਸ ਕਰਕੇ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਭਾਰਤ ਸਰਕਾਰ ਨੂੰ ਜਾ ਕੇ ਡੈਪੂਟੇਸ਼ਨ ਔਰ 15 ਦਿਹਾੜਿਆਂ ਦੇ ਵਿੱਚ ਸਾਰਾ ਇਹਦਾ ਰਿਜ਼ਲਟ ਕੱਢਣਗੇ ਸੋ ਪਹਿਲਾਂ ਤਾਂ ਮਤਾਂ ਸਾਡਾ ਇਹ